ਪਿੱਟ ਪਿੱਟ ਬਾਏ। ਵੀਰੂ ਚੱਲਿਆ ਸਕੂਲ।
ਬਿਸਕੁਟ ਤਾਂ ਲੈ ਲਿਆ, ਹੱਥ ਫੜ ਲੈ ਬਿਸਕੁਟ।
ਆਪਦੇ ਦੋਸਤਾਂ ਕੋਲੇ।
ਨਹੀਂ ਖਾਣੇ ਬੱਚ। ਬਾਏ ਬਾਏ। ਪਾਣੀ ਪੀ ਲਿਆ?
ਕੁਲਵੀਰ ਨੇ ਬਾਏ ਨਹੀਂ ਕੀਤੀ।
ਬਾਏ ਬਾਏ ਕਰ ਦੇ ਪਾਪਾ ਨੂੰ। ਬਾਏ।
ਬਾਏ ਪੁੱਤ।
ਚਲੋ, ਆ ਜਾ। ਕੱਪੜੇ ਸੁੱਕਣੇ ਪਾਉਣੇ ਆ।
ਕੀ ਕਰਨੇ ਆ ਤੂੰ?
ਕੱਪੜੇ ਸੁੱਕਣੇ।
ਕੱਪੜੇ ਸੁੱਕਣੇ ਪਾਉਣੇ, ਮੈਕ ਨਾ ਸੱਟ ਦੀਂ ਮਸ਼ੀਨ ਦੇ ਵਿੱਚ।
ਨਹੀਂ ਸੱਟਦੀ, ਨਹੀਂ ਸੱਟਦੀ।
5000 ਰੁਪਏ ਦੇ ਮੈਕ ਆ ਵਾਊਜ਼ ਵਾਲੇ ਮੇਰੇ, ਵਾਊਜ਼ ਵਾਲੇ।
ਤੇਰੇ ਤਾਂ 5000 ਦੇ ਮੈਕ ਆ, ਮੇਰੇ ਤਾਂ ਕੱਪੜੇ ਧੋਣ ਵਾਲੇ ਪਏ ਆ ਸਵੇਰ ਦੇ ਹੁਣ।
ਮੇਰੇ ਧੋ ਦੀਂ ਬਲੇਜ਼ਰ।
ਹੈਂ? ਬਲੇਜ਼ਰ ਧੋ ਤਾਂ ਦਿੱਤਾ ਤੇਰਾ, ਜਿਹੜਾ ਤੂੰ ਲਾਹੁੰਦਾ ਹੀ ਨਹੀਂ।
ਹੈਂ?
ਜਿਹੜਾ ਤੂੰ ਲਾਹੁੰਦਾ ਹੀ ਨਹੀਂ।
ਜੈਕਟ ਆ ਮੇਰੀ ਉਹ, ਲੱਖ ਰੁਪਏ ਦੀ ਆਈ ਆ।
ਧੋਤੀ ਤੇਰੀ ਜੈਕਟ, ਬਸ ਹੁਣ ਮੇਰੀਆਂ ਚਾਦਰਾਂ ਰਹਿੰਦੀਆਂ ਧੋਣ ਵਾਲੀਆਂ, ਹੁਣ ਤਾਂ ਧੋਤੀਆਂ ਸੀ ਇਹ।
ਉਹ ਮੇਰੀ ਅੰਦਰ ਇੱਕ ਪੈਂਟ ਪਈ ਆ, 3 ਲੱਖ ਦੀ ਉਹ ਆਈ, ਉਹ ਵੀ ਧੋ ਦੀਂ।
ਕਰੋੜ ਦੀ ਤਾਂ ਨਹੀਂ।
ਬੂਟ ਧੋ ਦੀਂ ਮੇਰੇ, ਜਿਹੜੇ 25,000 ਦੇ ਕੱਲ੍ਹ ਲੈ ਕੇ ਆਇਆ।
ਆਹੋ, ਲੈ ਕੇ ਆਇਆ। ਹੋਰ ਕੁਛ? ਹੋਰ ਕੋਈ ਝੂਠ?
ਫੜ ਫੜ ਹੋਈ ਜਾਂਦੀ ਮੇਰਾ ਚੱਲਿਆ।
ਹੈਂ?
ਫੜ ਫੜ ਹੋਈ ਜਾਂਦੀ।
ਫੜ ਮਸ਼ੀਨ ਚੱਲਣੀ, ਫੜ ਫੜ ਹੀ ਹੋਣੀ।
ਹੈਂ?
ਹੋਰ ਕੋਈ ਝੂਠ ਦੱਸ।
ਸਰਫ ਘੱਟ ਪਈ, ਮੁਕਾ ਨਾ ਦੇਈਂ ਛੇਤੀ।
ਮੁੱਕ ਗਈ, ਬਸ ਨਵੀਂ ਲੈ ਕੇ ਆ ਹੁਣ। ਅੱਜ ਮੈਂ ਸਾਰੀ ਖਤਮ ਕਰ ਦੇਣੀ ਹੈ।
ਠੀਕ ਆ। ਗਮਲਾ ਨਾ ਸੱਟ ਦੀਂ ਭੁਲੇਖੇ ਚ ਮਸ਼ੀਨ ਚ। ਲਿਆ ਮੇਰਾ ਮੈਕ ਦੇ, ਮੈਂ ਮੈਕ ਉਡੀਕੀ ਜਾਂਦਾ ਵਾਂ।
ਆ ਲੈ। ਆ ਲੈ।
ਸੌਰੀ ਮੰਗ ਮੇਰੇ ਤੋਂ।
ਸੌਰੀ।
ਚੱਲ ਮੇਰੇ ਵਾਸਤੇ ਲੱਛੇ ਪਰੌਂਠੇ ਬਣਾ।
ਲੱਛੇ ਪਰੌਂਠੇ? ਸਵੇਰੇ ਆਲੂ ਆਲੂ ਖਵਾਈਆਂ ਨਹੀਂ ਤੈਨੂੰ?
ਨਾ, ਚੇਤਾ ਭੁੱਲ ਗਿਆ।
ਲੈ, ਚੇਤਾ 8 ਵਜੇ ਦੀਆਂ ਆਲੂ ਆਲੂ ਖਾ ਕੇ ਬੈਠਾ ਵਾਂ।
ਦੁਬਾਰਾ ਤੋਂ ਖਵਾ। ਆਪਣੇ ਕੀ ਬਣਾਉਣ ਲੱਗੀ ਆ?
ਹੈਂ, ਉਹ ਸਰੋਂ ਦਾ ਤੇਲ ਫੜਾਇਓ ਮੈਨੂੰ।
ਕੀ ਬਣਾਉਣ ਲੱਗੀ ਆ?
ਮੈਗੀ ਬਣਾਉਣ ਲੱਗੀ।
ਕਿਹਦੇ ਵਾਸਤੇ?
ਹੈਂ, ਕੁਲਵੀਰ ਵਾਸਤੇ।
ਤੇ ਮੇਰੇ ਵਾਸਤੇ?
ਸੁਬਹ ਮੰਗਦਾ ਸੀ, ਤੈਨੂੰ ਵੀ ਲੈ ਲਈ, ਸਾਰਿਆਂ ਵਾਸਤੇ ਬਣਾਉਂਗੀ। ਬਣ ਗਈ ਤੇ ਸਾਰਿਆਂ ਨੇ ਖਾ ਲੈਣੀ, ਸਮਝ ਗਏ?
ਕਿੰਨੇ ਪੈਕਟ?
ਤਿੰਨ ਪੈਕਟ ਬਣਾਉਣ ਲੱਗੀ ਆਂ।
20 ਪੈਕਟ ਬਣਾ ਲਾ ਮੇਰੇ ਵਾਸਤੇ।
ਖਾ ਲਏਗਾ 20 ਪੈਕਟ, ਹੈਂ?
ਆਹ ਕੀ ਪਾਉਣ ਲੱਗੀ ਅੱਜ?
ਇਹਦੇ ਵਿੱਚ ਸਬਜ਼ੀਆਂ ਕੱਟ ਕੇ ਪਾਉਣ ਲੱਗੀ ਆਂ, ਪਿਆਜ਼, ਟਮਾਟਰ, ਮਟਰ, ਗਾਜਰ ਤੇ ਧਨੀਆ। ਹਜੇ ਤੋੜਨ ਜਾਣਾ ਮੈਂ ਬਾਹਰੋਂ।
ਧਨੀਆ ਲੈ ਕੇ ਆ ਫਿਰ ਜਾ ਕੇ, ਜਾ।
ਜਾਂ ਤੁਸੀਂ ਲਿਆ ਦਿਓ ਥੋੜ੍ਹਾ ਜਿਹਾ।
ਹੈਂ?
ਤੁਸੀਂ ਲਿਆ ਦਿਓ।
ਲਿਆ ਦੇ ਫਿਰ ਮੈਨੂੰ।
ਥੋੜ੍ਹਾ ਹੀ ਤੋੜ ਕੇ ਲਿਆਇਓ, ਅੱਛਾ, ਜਿੰਨਾ ਕੁ ਚਾਹੀਦਾ ਹੋਇਆ, ਆਪਣੇ ਘਰ ਦਾ ਹੀ ਆ। ਇਹ ਨਾ ਹੋਵੇ ਬੋਰਾ ਭਰ ਕੇ ਲੈ ਆਊਂ, ਜਿੰਨਾ ਕੁ ਪੈਣਾ ਓਨਾ ਕੁ ਲੈ ਕੇ ਆਇਓ, ਇੰਨਾ ਕੁ, ਠੀਕ ਆ?
ਲੈ, ਇੰਨਾ ਓਨਾ ਨਹੀਂ ਲੈ ਕੇ ਆਉਣਾ ਮੈਂ।
ਰਹਿਣ ਦੇ, ਤੂੰ ਤਾਂ ਸਾਰਾ ਮੁਕਵਾਏਂਗਾ ਉੱਥੇ, ਤਾਜ਼ਾ ਤੋੜ ਕੇ ਤਾਂ ਹੀ ਤਾਂ ਪਾ ਲਈਦਾ ਵਾ।
ਹੱਥ ਵੱਡਾ ਨਾ ਮੇਰਾ।
ਨਹੀਂ, ਹੱਥ ਵੱਡਾ ਨਹੀਂ, ਥੋੜ੍ਹਾ ਹੀ ਲੈ ਕੇ ਆਇਓ, ਜਿੰਨਾ ਕੁ ਹੁਣ ਪਾਉਣਾ, ਮਟਰਾਂ ਚ ਪਾਉਣ ਨੂੰ ਮੈਂ ਆਪੇ ਲੈ ਆਉਂਗੀ।
ਟੇਸਟੀ ਬਣਾਈਂ ਪੂਰੀ ਮੈਗੀ।
ਚੰਗਾ।
ਠੀਕ ਆ। ਲੈ ਬਈ, ਮੇਰਾ ਕੁਲਵੀਰ ਆ ਗਿਆ ਤੇ ਮੈਂ ਚੱਕ ਲੈਣਾ ਬੋਤਲ।
ਮੈਂ ਚੱਕ ਲਈ। ਕੋਈ ਗੱਲ ਨਹੀਂ, ਪਾਣੀ ਆ।
ਉਧਰੋਂ ਕੁਲਵੀਰ ਦੀ ਡਿੱਗ ਪਈ ਬੋਤਲ।
ਬੋਤਲ ਡਿੱਗ ਪਈ।
ਤੇ ਉਧਰੋਂ ਸਾਡਾ ਵੀਰੂ ਆ ਗਿਆ ਕੁਲਵੀਰ, ਬਹੁਤ ਯਾਦ ਆਈ ਤੇਰੀ ਓਏ।
ਘਰੇ।
ਨੋਜੀ ਤੇ ਕੀ ਲਵਾਏ ਫਿਰਦਾ?
ਕੁਲਵੀਰ, ਤੇਰੀ ਯਾਦ ਬਹੁਤ ਆਈ ਓਏ।
ਵਾਸ਼ ਕਰ ਲਈ। ਹੈਂਡ ਵਾਸ਼ ਕਰਕੇ ਅੰਦਰ ਚੱਲ।
ਕੁਲਵੀਰ, ਤੇਰੀ ਯਾਦ ਬਹੁਤ ਆਈ।
ਠੀਕ ਹੈ, ਛੂਲੇ ਤੇ ਤੈਨੂੰ। ਇੱਕ ਦਿਨ ਨਾ ਤੇ ਗੱਲ ਦੱਸਾਂ, ਇਹਨੂੰ ਨਾ ਸਕੂਲੇ ਸਟੋਨ ਡਿੱਗਿਆ ਮਿਲ ਗਿਆ ਕਿਸੇ ਦੇ ਸ਼ਰਟ, ਮੈਡਮ ਦੀ ਕੋਟੀ ਕੱਟ ਤੋਂ ਡਿੱਗਿਆ ਹੋਣਾ ਬਟਨ, ਸਟੋਨ ਜਿਹਾ ਕੇ ਚੱਕ ਲਿਆ, ਕਹਿੰਦਾ ਮੰਮੀ ਮੈਂ ਤੇਰੇ ਲਈ ਲੈ ਕੇ ਆਇਆ।
ਤੇ ਜਵਾਕ ਹੈ ਨਾ ਹਜੇ, ਇਹਨੂੰ ਪਤਾ ਨਹੀਂ ਹਜੇ।
ਸਕੂਲੋਂ ਚੀਜ਼ਾਂ ਨਹੀਂ ਚੱਕ ਕੇ ਲਈ। ਅੱਜ ਭੰਬੀਰੀ ਡਿੱਗੀ ਲੱਭ ਗਈ ਵਿਚਾਰੇ ਨੂੰ।
ਆ ਫੇਰ ਕਿੱਡੀ ਗੱਲ ਆ।
ਹਾਂ, ਮੇਰੀ ਜਾਨ।
ਬੱਚੇ ਖੇਡਣ ਵਾਸਤੇ
ਇਹ ਮੰਮੀ ਵਾਸਤੇ ਚੀਜ਼ਾਂ ਲੈ ਕੇ ਆਉਂਦਾ, ਮੰਮੀ ਵਾਸਤੇ ਚੀਜ਼ਾਂ, ਮੰਮੀ ਵਾਸਤੇ ਬਟਨ ਵੀ ਲੈ ਕੇ ਆਉਂਦਾ ਹੁੰਦਾ ਮੇਰਾ ਪੁੱਤ।
ਇਹ ਮੇਰਾ ਐਂਡੂ ਆ, ਮੇਰਾ ਐਂਡੂ।
ਇਹ ਮੇਰਾ ਐਂਡ ਪ੍ਰੀਤ ਹੈ। ਲੱਡੂ ਆ? ਅੱਛਾ।
ਲੱਡੂ ਵੀ ਤੇਰਾ ਪਿਆ। ਲੱਡੂ ਵੀ
ਪਿਆ। ਪਿਆ ਤੇਰਾ। ਲਾਟੂ ਆ, ਕੋਈ ਲਾਟੂ। ਚਲੋ ਕੁੜੀ, ਇੱਥੇ ਪਾਪਾ ਤੁਹਾਡੇ ਕੱਪੜੇ ਉਤਾਰ ਦਿੰਦੇ ਸ਼ਾਇਆ, ਗਿੱਲੀ ਹੋਈ ਗਈ ਇੱਥੇ ਜਗ੍ਹਾ ਸ਼ਾ, ਮੈਂ ਇੱਥੇ ਚਾਦਰ ਰੱਖ ਦਿੰਦੀ।
ਲੈ ਮੈਂ ਕਰ ਦਿੰਦਾ ਸੈੱਟ।
ਹਾਂ।
ਲੈ ਭੇਰੂ ਦੇ।
ਪਾਣੀ ਲਾਊਗਾ ਪੁੱਤ ਮੇਰੇ ਤੋਂ।
ਲੈ ਭੇਰੂ ਦੇ ਕੱਪੜੇ ਲਾਹੀਏ ਯਾਰ।
ਇੱਥੇ ਬਹਿ ਜਾ ਤੂੰ, ਇੱਥੇ ਬਹਿ ਜਾ।
ਮੈਂ ਲਾ ਦਾ।
ਆ ਕੱਪੜੇ।
ਆ ਗਈ ਆਪਣੀ
ਮੈਗੀ।
ਠੀਕ।
ਸਪੈਸ਼ਲ ਮੈਗੀ ਬਣਾਈ ਅੱਜ ਮੈਂ।
ਕੁਲਵੀਰ ਨੂੰ ਬਾਹਲੀ ਘੈਂਟ ਤਾਂ ਨਹੀਂ ਬਣਾਤੀ?
ਕੁਲਵੀਰ ਦਾ ਚਮਚਾ ਵਾਲੀ ਆਹ ਦੂਜਾ ਚਮਚਾ ਕੁਲਵੀਰ ਦਾ।
ਹਾਏ।
ਆ ਤੁਹਾਡੀ।
ਕੁਲਵੀਰ ਨੂੰ ਬਾਹਲੀ ਘੈਂਟ ਤਾਂ ਨਹੀਂ ਬਣਾਤੀ?
ਮੈਂ ਖਾਣੇ ਮੁਣੇ।
ਮੈਂ ਤੈਨੂੰ ਵਿੱਚੋਂ ਮੈਗੀ ਮੈਗੀ ਖਵਾਉਂਗੀ ਕੱਲੀ, ਓਕੇ?
ਨਹੀਂ, ਮੈਂ ਨਹੀਂ ਖਾਣੀ।
ਕਿਉਂ?
ਕਿਉਂ?
ਪਹਿਲਾਂ ਪਾਣੀ ਤਾਂ ਦੇ ਦੇ।
ਹਾਂ, ਪਾਣੀ। ਓਕੇ ਜੀ, ਬਾਏ ਬਾਏ ਦੋਸਤੋ। ਸਾਡਾ ਇਹ ਸੀ ਛੋਟਾ ਜਿਹਾ ਬਲੌਗ ਅੱਜ ਦਾ। ਜੇ ਤੁਹਾਨੂੰ ਚੰਗਾ ਲੱਗਾ ਤਾਂ ਲਾਈਕ ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਜੇ ਉਸ ਤੋਂ ਵੀ ਵਧੀਆ ਲੱਗਾ ਤਾਂ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। Bye bye.